ਪੈਗਲਜੀ ਦਾ ਖਾਲਸਾ ਵਹਿਲੋ ਜੁਗੀ ਫਤਿਹ ਅੱਜ ਜੋ ਸਾਡੇ ਮੋਗੇ ਜ਼ਿਲ੍ਹੇ ਚੋਂ ਸਦਾ ਬਜਿੰਦਰ ਸਿੰਘ ਬਰਾੜ ਸਾਹਿਬ ਸਨ ਜਾਇਦਰ ਸਦਾ ਤੋਤਾ ਸਿੰਘ ਜੀ ਸਾਬਕਾ ਕੈਬਨਤ ਮੰਤਰੀ ਪੰਜਾਬ ਅਤੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਬਲਦੇਵ ਸਿੰਘ ਮਾਨੁਕੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਮਰਜੀਤ ਸਿੰਘ ਜੀ ਮੈਂ ਸੰਗਤ ਨੂੰ ਵੀ ਦੱਸਣੀ ਚਾਹੁੰਨਾ ਤੇ ਅਪੀਲ ਕਰਨੀ ਚਾਹੁੰਨਾ ਕਿ ਬਹੁਤ ਵੱਡੇ ਫਾਇਦੇ ਜੈਦਰ ਪਰਿਵਾਰ ਨੇ ਲਏ ਆ ਇੱਕ ਵਾਰ ਦੋ ਟਿਕਟਾਂ ਲੈਣੀਆਂ ਇੱਕੋ ਸਮੇਂ ਦੇ ਵਿੱਚ ਜਿਹੜਾ ਪਾਰਟੀ ਦੇ ਵਿੱਚ ਕਿੰਤੂ-ਪ੍ਰੰਤੂ ਵੀ ਹੁੰਦਾ ਰਿਹਾ ਇੱਕੋ ਸਮੇਂ ਦੇ ਵਿੱਚ ਦੋ ਆਉਂਦੇ ਜੈਦਰ ਸਾਹਿਬ ਕੈਬਨਨ ਮੰਤਰੀ ਸੀ ਤੇ ਵਰਜਿੰਦਰ ਸਿੰਘ ਬਰਾੜ ਚੈਰਮੈਨ ਸੀ ਹੈਲਥ ਕਾਰਪੋਰੇਸ਼ਨ ਦੇ ਇੱਕ ਪਰਿਵਾਰ ਦੇ ਵਿੱਚ ਦੋ ਜਣਿਆਂ ਨੂੰ ਸਰਕਾਰੀ ਅਹੁਦੇ ਮਿਲੇ ਦੋ ਟਿਕਟਾਂ ਮਿਲੀਆਂ ਇਸ ਤੋਂ ਵੱਡੀ ਨਹੀਂ ਗੱਲ ਹੋ ਸਕਦੀ ਅੱਜ ਵੱਡੀ ਲਾਸਾਨਾਂ ਦੇ ਵਿੱਚ ਸ਼੍ਰੀ ਕਾਤਰ ਸਿੰਘ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤ ਰਹੇ ਹੈ ਤੇ ਮੈਂ ਸਮਝਦਾ ਕਿ ਮਾਨਯੋਗ ਕਾਤਰ ਸਿੰਘ ਸਾਹਿਬ ਨੂੰ politcal ਗੱਲ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ ਆਪਣੇ ਨਿੱਜੀ ਸਵਾਰਥਾਂ ਵਾਸਤੇ ਜਿਹੜੀ ਭਰਤੀ ਹੈ ਉਹ ਬਿਲਕੁਲ ਫੇਕ ਕਰ ਰਹੇ ਆ ਕਿਉਂਕਿ ਰਜਿਸਟਰਡ ਪਾਰਟੀ ਸ਼ਰਮਣੀ ਅਕਾਲੀ ਦਲ ਜਿਹਦਾ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਭਰਤੀ ਕਰਾਉਣ ਦਾ ਭਰਤੀ ਸਾਡੇ ਜ਼ਿਲ੍ਹੇ ਦੀ ਕੰਪਲੀਟ ਹੋ ਚੁੱਕੀ ਆ ਮੈਂ ਅਪੀਲ ਕਰਨੀ ਚਾਹੁੰਦਾ ਸਾਰੇ ਸਾਡੇ ਵਰਕਰਾਂ ਨੂੰ ਸ਼ਰਮਣੀ ਅਕਾਲੀ ਦਲ ਦੇਆਂ ਨੂੰ ਸਾਰੇ ਸੰਗਤ ਨੂੰ ਕਿ ਬਿਲਕੁਲ ਭਰਤੀ ਇਹ ਨਹੀਂ ਕਰਨੀ ਚਾਹੀਦੀ ਫੇਕ ਭਰਤੀ ਆ ਇਹ ਭਰਤੀ ਕਿਹਨੂੰ ਦੇਣਗੇ ਇਹ ਸਿਰਫ ਡਰਾਮਾ ਕਰਕੇ ਇੱਕ ਨਵੀਂ ਪਾਰਟੀ ਬਣਾਉਣੀ ਚਾਹੁੰਦੇ ਆ ਉਹ ਨਵੀਂ ਪਾਰਟੀ ਬਣਾ ਲੈ ਜੇ ਇਹਨਾਂ ਦਾ ਮਨ ਕਰਦਾ ਪਰਮਾਨਯੋਗ ਸ਼੍ਰੀ ਕਾਰਤਕ ਸਾਹਿਬ ਨੂੰ ਵੇਚਣਾ ਲੈ ਕੇ ਉਹਨਾਂ ਆਪਣੇ ਨਿੱਜੀ ਹਿੱਤਾਂ ਵਾਸਤੇ ਨਾਵਰਤਨ ਇਹ ਮੈਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ ਕਿ ਅਿਆਰੀ ਸਾਹਿਬ ਨੂੰ ਵੀ ਵਿਜਰਨ ਲਾਇਆ ਗਿਆ ਰਾਜਸਥਾਨ ਦਾ ਬਡਾਲਾ ਸਾਹਿਬ ਨੂੰ ਫੀਕੋੜ ਲਾਇਆ ਗਿਆ ਬਰਜਿੰਦਰ ਸਿੰਘ ਮੱਖਣਪਰਾੜ ਨੂੰ ਕਪੂਰਥਲੇ ਦਾ ਵਿਜਰਨ ਲਾਇਆ ਗਿਆ ਸਾਰਿਆਂ ਨੂੰ ਵੱਖੋ ਵੱਖਰੇ ਦਾਸ ਨੂੰ ਇੱਥੋਂ ਮੋਗੇ ਜਿੱਦੇ ਦਾ ਵਿਜਰਨ ਲਾਇਆ ਗਿਆ ਰਾਜਿੰਦਰ ਸਿੰਘ ਨੂੰ ਮੋਗੇ ਜਿੱਦੇ ਦਾ ਵਿਜਰਨ ਲਾਇਆ ਗਿਆ ਇਸ ਕਰਕੇ ਭਰਤੀ ਅੱਗੇ ਵੀ ਇਦਾਂ ਹੀ ਹੁੰਦੀ ਹੈ ਜਿੱਦਾਂ ਐਤਕੀ ਹੋਈ ਇਹ ਮਾਨਯੋਗ ਆਪਣੇ ਲੇਖਕ ਕਮਿਸ਼ਨ ਕੋਲੇ ਜਾਣੀ ਆ ਜਿਹੜੀ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਹੋ ਚੁੱਕੀ ਆ ਇਸ ਕਰਕੇ ਆਪਾਂ ਦੁਬਾਰਾ ਇਸ ਪਾਰਟੀ ਤੋਂ ਅグレਜ ਕਰੋ ਇਹ ਮੇਰੀ ਜਨਤੂ ਬੇਨਤੀ ਹੈ ਵਹਿਗੂ ਜੀ ਦਾ ਖਾਲਸਾ ਵਹਿਗੂ ਜੀ ਦੀ ਫਤਿਹ